ਤੇ ਲਓ ਜੀ, ਅੱਜ ਆਪਾਂ ਪਾਉਣੇ ਆ ਚਾਦਰਾਂ ਤੇ ਆਪਾਂ ਲਾਇਆ ਅੱਜ ਘਰੇ ਮਿਸਤਰੀ ਤੇ ਮਿਸਤਰੀ ਲੱਗਿਆ ਹੋਇਆ। ਤੇ ਇੱਧਰ ਜਿਹੜਾ ਹੈਗਾ ਕਿ ਕੰਮਕਾਰ ਆਪਣਾ ਸ਼ੁਰੂ ਆ ਤੇ ਆ ਗਿਆ ਮੋਟਾ, ਮੋਟਾ ਵੀ ਹਾਜ਼ਰੀ ਪਾਊਗਾ ਕੰਮ ਦੇ ਵਿੱਚ। ਤੇ ਮੋਟੇ ਨੂੰ ਮੈਂ ਕਿਹਾ ਮੰਜਾ ਚੱਕ ਕੇ ਸਾਈਡ ਤੇ ਕਰ ਦੇ, ਇੱਥੇ ਮਸਾਲਾ ਮਸੂਲਾ ਬਣਾਵਾਂਗੇ ਆਪਾਂ, ਕਿਉਂਕਿ ਹੁਣ ਅੱਗੇ ਝੋਨਿਆਂ ਦੀ ਰੁੱਤ ਆ ਗਈ, ਸਾਉਣ ਦੇ ਮਹੀਨੇ ਚੱਲ ਪੈਣੇ ਆ। ਸੋ ਵਾਛੜਾਂ ਵੂਛੜਾਂ ਪੈਂਦੀਆਂ ਰਹਿੰਦੀਆਂ ਤੇ ਕਮਰਿਆਂ ਨੂੰ ਸਿੱਧਾ ਪਾਣੀ ਜਾਂਦਾ। ਠੀਕ ਹੈ ਜੀ। ਤਾਂ ਮਿਸਤਰੀ ਨੇ ਕਟਰ ਚਲਾਉਣਾ ਕਰਤਾ ਸ਼ੁਰੂ, ਕੰਮ ਸ਼ੁਰੂ ਹੋ ਗਿਆ। ਤਾਂ ਕਰਕੇ ਮੈਂ ਕਿਹਾ ਚੱਲ ਹੁਣ ਕੰਮ ਨਿਬੇੜ ਹੀ ਦਈਏ। ਸੋ ਇਸ ਕਰਕੇ ਨਾਲੇ ਆਪਾਂ ਜਿਹੜਾ ਹੈਗਾ ਗਾ ਕਿ ਉਧਰ ਏਸੀ ਵਗੈਰਾ ਲਾਇਆ, ਉਹ ਪੱਟ ਕੇ ਵੀ ਆਪਾਂ ਇੱਧਰ ਚਾਦਰਾਂ ਥੱਲੇ ਹੀ ਕਰ ਦਾਂਗੇ, ਕਿਉਂਕਿ ਮੀਂਹ ਮੂੰਹ ਹੁਣ ਜ਼ਿਆਦਾ ਪੈਂਦੇ ਰਹਿਣਗੇ। ਸੋ ਇਸ ਕਰਕੇ ਥੋੜ੍ਹੀ ਜਿਹੀ ਖੇਚਲਾ ਕਰ ਲਈਏ ਮੈਂ ਕਿਹਾ। ਤਾਂ ਕਰਕੇ ਫਿਰ ਬਾਈ ਜੀ ਮਿਸਤਰੀ ਲੱਗਿਆ ਹੋਇਆ ਤੇ ਮਿਸਤਰੀ ਨੇ ਆਪਦਾ ਕੰਮ ਕਰਤਾ ਸ਼ੁਰੂ। ਤੇ ਜਿੰਨਾ ਕੁ ਹੋਇਆ ਆਪਾਂ ਵੀ ਨਾਲ ਕੰਮ ਕਰਵਾਵਾਂਗੇ ਮਿਸਤਰੀ ਦੇ। ਬਾਕੀ ਉਹਨੇ ਆਪਦੇ ਹਿਸਾਬ ਕਿਤਾਬ ਨਾਲ ਕੰਮ ਕਰਨਾ ਆਪਦੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਮਿਸਤਰੀ ਕਰਦੇ ਹੁੰਦੇ ਆ। ਤੇ ਕੰਮ ਆਪਣਾ ਸ਼ੁਰੂ ਆ ਤੇ ਆਪਣੇ ਕੰਮ ਦੇ ਵਿੱਚ ਕੌਣ ਕੌਣ ਆਪਣੇ ਨਾਲ ਹੱਥ ਵਟਾਉਂਦਾ, ਸੋ ਆਪਾਂ ਦੇਖਦੇ ਹਾਂ। ਉਧਰ ਹੰਮੂ ਫਿਰਦੀ ਆ, ਉਹ ਵੀ ਥੋੜ੍ਹਾ ਬਹੁਤਾ ਕੰਮ ਕਰਵਾਊਗੀ ਆਪਣੇ ਨਾਲ। ਤੇ ਬਾਕੀ ਜਿਹੜਾ ਹੈਗਾ ਕਿ ਕੰਮ ਬਾਈ ਮਿਸਤਰੀ ਨੇ ਇੱਧਰ ਕਟਰ ਚਲਾਤਾ, ਠੀਕ ਹੈ ਜੀ। ਸੋ ਜਿਹਨੂੰ ਆਪਾਂ ਝਿਰੀ ਕਹਿ ਦਿੰਦੇ ਆ, ਝਿਰੀ ਕੰਧ ਜੀ ਤੇ ਦੇਤੀ ਬਾਈ ਨੇ, ਮੁਕੰਮਲ ਕਰਤੀ। ਤੇ ਇੱਧਰ ਹੁਣ ਮਾਰਨ ਲੱਗੇ ਵਿੱਚ ਪਾਣੀ ਝਿਰੀ ਦੇ। ਤੇ ਇੱਧਰ ਪਾਣੀ ਮਾਰਦਾ ਕੌਣ, ਆਪਾਂ ਦੇਖ ਲੈਂਦੇ ਹਾਂ ਵੀਡੀਓ ਵਿੱਚ। ਲਓ ਜੀ ਨੰਨੀ, ਨੰਨੀ ਨੇ ਵੀ ਸਹਿਯੋਗ ਦਿੱਤਾ ਕੰਮ ਦੇ ਵਿੱਚ। ਨੰਨੀ ਕਹਿੰਦਾ ਮੈਂ ਵੀ, ਕਹਿੰਦਾ ਕੰਮ ਕਰਾਊਂਗਾ ਨਾਲ। ਸੋ ਪਾਣੀ ਪੂਣੀ ਲੱਗ ਗਿਆ ਮਾਰਨ ਬਾਈ। ਚਲੋ ਬਹੁਤ ਵਧੀਆ ਗੱਲ ਆ, ਆਪਣੇ ਕੰਮ ਦੇ ਨਾਲ ਇਹ ਮੁੰਡਾ ਕੰਮ ਕਰਾਉਂਦਾ, ਸਹਿਯੋਗ ਦਵਾਉਂਦਾ। ਸੋ ਵਧੀਆ ਗੱਲ ਆ ਕਿ ਬੱਚੇ ਕੰਮ ਨਾਲ ਕਰਵਾਉਂਦੇ ਆ। ਤੇ ਇਸ ਕਰਕੇ ਜਿਹੜਾ ਕੰਮ ਆ, ਆਪਾਂ ਪੈੜਾ ਪੂੜਾ ਸਾਰਾ ਸਮਾਨ ਲਿਆ ਕੇ ਰੱਖੀ ਬੈਠੇ ਆ। ਤੇ ਬੈਟਰੀ ਵਾਲੀ ਢੋਲੀ ਦੇ ਨਾਲ ਬਾਈ ਨੇ ਕੰਮ ਚਲਾਤਾ। ਤੇ ਲਓ ਜੀ, ਕੰਮ ਹੋ ਗਿਆ ਮੁਕੰਮਲ, ਚਾਦਰਾਂ ਪੈ ਚੁੱਕੀਆਂ, ਤੁਸੀਂ ਦੇਖ ਲਓ। ਤੇ ਉੱਪਰਲੇ ਪਾਸੇ ਜਿਹੜਾ ਹੈਗਾ ਕਿ ਝਿਰੀ ਦੇ ਵਿੱਚ ਜਿਹੜਾ ਖਾਲੀ ਜਗ੍ਹਾ ਬਚ ਜਾਂਦੀ, ਉਹਦੇ ਵਿੱਚ ਮਿਸਤਰੀ ਮਾਲ ਭਰੀ ਜਾਂਦਾ। ਤੇ ਆਹ ਤੁਸੀਂ ਦੇਖ ਲਓ, ਇਸ ਤਰ੍ਹਾਂ ਸਿਸਟਮ ਕੀਤਾ ਆਪਾਂ ਕਮਰਿਆਂ ਦੇ ਅੱਗੇ, ਤਾਂ ਕਿ ਵਾਛੜਾਂ ਵੂਛੜਾਂ ਪੈਂਦੀਆਂ ਰਹਿੰਦੀਆਂ, ਫਿਰ ਸਿੱਧਾ ਪਾਣੀ ਕਮਰਿਆਂ ਨੂੰ ਜਾਂਦਾ। ਤੇ ਕਿਵੇਂ ਲੱਗਿਆ ਆਪਣਾ ਕੰਮਕਾਰ, ਅੱਜ ਦਾ ਵਲੌਗ ਜਿਹੜਾ ਸੀਗਾ ਇਹ ਆਪਾਂ ਬਣਾਇਆ, ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਲਓ ਵੀ, ਜਿਹੜਾ ਮਸਾਲਾ ਲਾਇਆ ਸੀ ਮਿਸਤਰੀ ਨੇ, ਨੰਨੀ ਪਾਣੀ ਮਾਰ ਕੇ ਪੱਕਾ ਕਰੂਗਾ। ਸੋ ਨੰਨੀ ਨੇ ਵੀ ਕੰਮ ਦੇ ਵਿੱਚ ਸਹਿਯੋਗ ਦਿੱਤਾ, thank you ਕਰਦੇ ਆ ਨੰਨੀ ਦਾ। ਤੇ ਮੋਟੇ ਨੇ ਵੀ ਕੰਮ ਕਰਵਾਇਆ ਆਪਣੇ ਨਾਲ ਤੇ ਵੀਡੀਓ ਵਗੈਰਾ ਆਪਾਂ ਬਣਾਉਂਦੇ ਰਹਾਂਗੇ। ਲੋਕੇਸ਼ਨ ਥੋੜ੍ਹੀ ਚੇਂਜ ਹੋ ਗਈ ਤੇ ਹੁਣ ਰੰਗ ਰੁੰਗ ਕਰਾਂਗੇ, ਸੋ ਰੰਗ ਰੋਗਨ ਵੀ ਕਰਾਂਗੇ ਤੇ ਅੱਗੇ ਫਿਰ ਕੰਮ ਨੂੰ ਲੈ ਕੇ ਚੱਲਾਂਗੇ। ਸੋ ਇਸ ਤਰ੍ਹਾਂ ਵਲੌਗ ਵਗੈਰਾ ਜਿਹੜਾ ਆਪਾਂ ਬਣਾਉਂਦੇ ਰਹਿੰਦੇ ਆ। ਤੇ ਨੰਨੀ ਅੱਜ ਜਿਹੜਾ ਹੈਗਾ ਆਪਣੇ ਨਾਲ ਸਵੇਰੇ ਸਵੇਰੇ ਉੱਠ ਕੇ ਕੰਮ ਤੇ ਫੇਰ ਲੱਗ ਗਿਆ ਤੇ ਕੰਮ ਮੁਕੰਮਲ ਹੋ ਗਿਆ।
ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ, ਵੀਡੀਓ ਨੂੰ ਅੱਗੇ ਲੈ ਕੇ ਜਾਣਾ। ਛੋਟੇ ਛੋਟੇ ਜਿਹੜੇ ਬਲੌਗ ਆ, ਆਪਾਂ ਇਸੇ ਤਰ੍ਹਾਂ ਪਾਉਂਦੇ ਰਹਿੰਦੇ ਆ। ਧੰਨਵਾਦ ਜੀ, ਮਿਹਰਬਾਨੀ ਸਾਰਿਆਂ।